SMZ news ਤੁਸੀਂ ਦੇਖ ਰਹੇ ਹੋ, ਮੈਂ ਕੁਲਵੰਤ ਸਿੰਘ ਸਨੌੜ ਵੀ ਤੁਹਾਡਾ ਸਵਾਗਤ ਕਰਦਾ ਹਾਂ। ਮੇਰੇ ਨਾਲ ਮੌਜੂਦ ਨੇ ਨਿਰਮਲ ਪਾਂਡੀ ਜੀ, ਜਿਹੜੇ ਟਕਸਾਲੀ ਆਗੂ ਨੇ, Congress ਪਾਰਟੀ ਵਿੱਚ ਲਗਾਤਾਰ ਲੰਬੇ ਸਮੇਂ ਤੋਂ ਸੇਵਾ ਨਿਭਾ ਰਹੇ ਨੇ, ਜਿਨ੍ਹਾਂ ਨੇ ਕਿਹਾ ਹੈ ਕਿ ਮੇਰੇ ਪਰਿਵਾਰ ਤੇ ਮੈਂ ਲੰਬਾ ਸਮਾਂ ਪਾਰਟੀ ਵਿੱਚ ਰਹੇ ਹਾਂ, ਪਰ ਸੰਜੇ ਤਲਵਾੜ ਜੀ ਜੋ ਅੱਜ ਨਵੀਂ ਲੋਕ ਜੋ ਦੂਜੀਆਂ ਪਾਰਟੀਆਂ ਰਾਜਨੀਤੀ ਛੱਡ ਕੇ ਇੱਧਰ ਆ ਰਹੇ ਨੇ, ਉਹਨਾਂ ਨੂੰ ਪਹਿਲ ਦੇ ਰਹੇ ਨੇ, ਉਹਨਾਂ ਨੂੰ ਅੱਗੇ ਲੈ ਕੇ ਆ ਰਹੇ ਨੇ। ਕਿਤੇ ਨਾ ਕਿਤੇ ਆਪਣੇ ਆਪ ਨੂੰ ਇਹ ਟਕਸਾਲੀ ਆਗੂ ਅਣਦੇਖਿਆ ਮਹਿਸੂਸ ਕਰਦੇ ਨੇ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ ਕੀ ਨੇ ਉਹਨਾਂ ਦੇ ਵਿਚਾਰ। ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਨਿਰਮਲ ਸਿੰਘ ਪਾਂਡੀ, ਵਾਰਡ ਨੰਬਰ 6, ਸ਼ਹਿਰ ਲੁਧਿਆਣਾ ਜੀ ਔਰ ਕਨਸਟੀਚੁਐਂਸੀ ਈਸਟ।
ਜੀ ਪਾਂਡੀ ਜੀ, ਜਿਹੜੇ ਤੁਸੀਂ ਗੱਲ ਕਹਿ ਰਹੇ ਹੋ ਕਿ ਜਿਹੜੇ ਸੰਜੇ ਤਲਵਾੜ ਜੀ ਨੇ ਇਹ ਟਕਸਾਲੀ ਆਗੂਆਂ ਨੂੰ ਅੱਖੋਂ ਪਰੋਖੇ ਕਰ ਰਹੇ ਨੇ, ਜਿਹੜੇ ਨਵੇਂ ਲੋਕ ਆ ਰਹੇ ਨੇ, ਚਾਹੇ ਉਹ ਕਿਸੇ ਹੋਰ ਪਾਰਟੀ ਚੋਂ ਆ ਰਹੇ ਨੇ, ਚਾਹੇ ਕਿਵੇਂ ਵੀ ਨੇ, ਉਹਨਾਂ ਨੂੰ ਜਿਹੜੀ ਅਹਿਮੀਅਤ ਦਿੱਤੀ ਜਾ ਰਹੀ ਹੈ, ਇਹ ਚੀਜ਼ਾਂ ਕਦੋਂ ਤੋਂ ਮਹਿਸੂਸ ਹੋਣ ਲੱਗੀਆਂ, ਕਿਵੇਂ ਤੁਹਾਨੂੰ ਫੀਲ ਹੋਇਆ?
ਭਾਜੀ, ਇਹ ਜਿਹੜੀਆਂ ਚੀਜ਼ਾਂ ਨੇ, ਜਦੋਂ ਐਮਐਲਏ ਸਾਹਿਬ ਬਣੇ ਨੇ, ਐਮਐਲਏ ਬਣੇ ਨੇ ਕੌਂਸਲਰ ਤੋਂ ਬਾਅਦ, ਤੇ ਜਦੋਂ ਕਾਰਪੋਰੇਸ਼ਨ ਦੇ ਇਲੈਕਸ਼ਨ ਆਏ ਨੇ, ਉਦੋਂ ਹੀ ਸਾਹਮਣੇ ਆਉਣ ਲੱਗ ਗਈਆਂ ਜੀ ਕਿ ਜਿਹੜੇ ਟਕਸਾਲੀ ਵਰਕਰ ਨੇ ਉਹਨਾਂ ਨੂੰ ਘਰ ਬਿਠਾਉਣਾ ਸ਼ੁਰੂ ਕਰਤਾ ਇਹਨਾਂ ਨੇ, ਤੇ ਜਿਹੜੇ ਨਵੇਂ ਦੂਜੀਆਂ ਪਾਰਟੀਆਂ ਤੋਂ ਆਏ ਨੇ ਉਹਨਾਂ ਨੂੰ ਕੌਂਸਲਰ ਦੀਆਂ ਟਿਕਟਾਂ ਦੇ ਦੇ ਕੇ ਕੌਂਸਲਰ ਬਣਾ ਕੇ ਨਵਾਜਿਆ ਜੀ।
ਤੇ ਤੁਹਾਡਾ ਹੁਣ ਇਹਨਾਂ ਪ੍ਰਤੀ ਰੋਸ਼ ਕੀ ਹੈ ਕਿ ਤੁਸੀਂ ਕੀ ਚਾਹੁੰਦੇ ਕੀ ਹੋ ਕਿ ਅਸੀਂ ਇਹ ਸਾਨੂੰ ਅੱਖੋਂ ਦੇਖੇ ਇਹਨਾਂ ਨੇ ਕਰ ਦਿੱਤਾ ਆ, ਤਾਂ ਅੱਗੇ ਤੁਹਾਡਾ ਕੀ ਰੋਡ ਮੈਪ ਹੈ ਇਸ ਚੀਜ਼ ਨੂੰ ਲੈ ਕੇ?
ਭਾਜੀ, ਇਹ ਸਾਡਾ ਰੋਡ ਮੈਪ ਜਿਹੜਾ ਹੁਣ ਜਿੰਨੇ ਵੀ ਟਕਸਾਲੀ ਆਗੂ ਨੇ ਤਕਰੀਬਨ ਆਪਣੇ ਆਪਣੇ ਘਰਾਂ 'ਚ ਬੈਠੇ ਨੇ ਪਿਛਲੇ 5 ਸਾਲ ਤੋਂ ਹੀ, ਕਿਉਂਕਿ ਕੋਈ ਆਇਆ ਆਮ ਆਦਮੀ ਪਾਰਟੀ ਚੋਂ, ਕੋਈ ਆਇਆ ਅਕਾਲੀ ਦਲ ਚੋਂ, ਉਹਨਾਂ ਨੂੰ ਕੌਂਸਲਰ ਬਣਾ ਕੇ ਤੇ ਨਵਾਜਿਆ ਗਿਆ। ਕੋਈ ਐਸੇ ਬੰਦੇ ਵੀ ਆਏ ਜਿਹੜੇ ਕਿ ਸਿਰਫ ਕਦੀ ਐਮਪੀ ਸਾਹਿਬ ਨੂੰ ਫੰਡ ਦਿੰਦੇ ਸੀਗੇ, ਕਦੀ ਐਮਐਲਏ ਸਾਹਿਬ ਨੂੰ ਫੰਡ ਦਿੰਦੇ ਸੀਗੇ, ਤੇ ਜਿਨ੍ਹਾਂ ਨੇ ਕਦੀ ਆਪਣੇ ਵਾਰਡ ਦੇ ਵਿੱਚ ਕੋਈ ਬੂਥ ਨਹੀਂ ਲਾਇਆ, ਕਦੀ ਪਾਰਟੀ ਦੇ ਲਈ ਕੰਪੇਨਿੰਗ ਨਹੀਂ ਕੀਤੀ, ਤੇ ਉਹਨਾਂ ਨੂੰ ਟਿਕਟਾਂ ਦਿੱਤੀਆਂ ਗਈਆਂ ਜੀ। ਤੇ ਇਸ ਚੀਜ਼ ਤੋਂ ਸੋਚਦੇ ਸੋਚਦੇ ਅੱਜ 5 ਸਾਲ ਹੋ ਗਏ ਦੇਖਦੇ ਦੇਖਦੇ ਕਿ ਕੋਈ ਟਾਈਮ ਤਾਂ ਆਊਗਾ ਜਦੋਂ ਸੰਜੇ ਤਲਵਾੜ ਐਮਐਲਏ ਸਾਹਿਬ ਸਾਨੂੰ ਵੀ ਪੁੱਛਣਗੇ, ਬਟ ਉਹ ਸਾਡੇ ਲਈ ਟਾਈਮ ਆਇਆ ਨਹੀਂ। ਤੇ ਹੁਣ ਇਹ ਲੱਗਿਆ ਕਿ ਹੁਣ ਤੱਕ ਤਾਂ ਅਸੀਂ ਇਗਨੋਰ ਹੋ ਰਹੇ ਸੀਗੇ, ਤੇ ਹੁਣ ਇਲੈਕਸ਼ਨ ਆ ਗਏ, ਤੇ ਹੁਣ ਰੀੜ੍ਹ ਦੀ ਹੱਡੀ ਯਾਦ ਆ ਜਾਣੀ ਹੈ, ਤੇ ਕਿਉਂ ਨਾ ਪਹਿਲਾਂ ਹੀ ਕਹਿ ਦਈਏ ਜੀ ਕਿ ਰੀੜ੍ਹ ਦੀ ਹੱਡੀ ਤੁਹਾਡੀ ਜਵਾਬ ਦੇ ਰਹੀ ਹੈ ਤੁਹਾਨੂੰ ਹੁਣ।
ਸਰ ਗੱਲ ਇਹ ਹੈ ਕਿ ਤੁਸੀਂ Congress ਦੇ ਲੀਡਰ ਰਹੇ ਹੋ, ਪੁਰਾਣੇ ਹੋ, ਤੁਸੀਂ Congress ਪਾਰਟੀ ਨਾਲ ਜੁੜੇ ਸੀ, ਨਾ ਕਿ ਸੰਜੇ ਤਲਵਾੜ ਨਾਲ, ਠੀਕ ਹੈ ਜੀ, ਕਿ ਸੰਜੇ ਤਲਵਾੜ ਕਾਰਨ ਅਸੀਂ ਪਾਰਟੀ ਨਾਲ ਤੋਂ ਬਾਹਰ ਨਹੀਂ ਹੋ ਸਕਦੇ, ਠੀਕ ਹੈ ਜੀ। ਕੋਈ ਹੋਰ ਵੀ ਪਾਰਟੀ ਦੇ ਵੀ ਕਈ ਇਕਾਈਆਂ ਨੇ, ਯੂਥ ਇਕਾਈ ਆ, ਸੈਂਟਰਲ ਇਕਾਈ ਆ, ਪੀਪੀਸੀ ਆ ਜਾਂਦੀ ਆ, ਉਹਨਾਂ ਤੱਕ ਤੁਸੀਂ ਪਹੁੰਚ ਨਹੀਂ ਕਦੇ ਕੀਤੀ?
ਸਰ ਦੇਖੋ, ਗੱਲ ਇੱਦਾਂ ਹੁੰਦੀ ਹੈ ਕਿ ਸਭ ਤੋਂ ਪਹਿਲਾਂ ਪ੍ਰਧਾਨ ਰਹੇ ਨੇ ਕੇਵਲ ਕ੍ਰਿਸ਼ਨ ਬਾਵਾ ਜੀ, ਪ੍ਰਧਾਨ ਸੀ Congress ਪਾਰਟੀ ਦੇ, ਤੇ ਉਦੋਂ ਯੂਥ Congress ਦੇ ਪ੍ਰਧਾਨ ਸੀਗੇ ਪਵਨ ਦੀਵਾਨ ਜੀ। ਫਿਰ ਜਗਮੋਹਨ ਸ਼ਰਮਾ ਜੀ ਆਏ, ਅਸੀਂ ਉਹਨਾਂ ਨਾਲ ਵੀ ਕੰਮ ਕੀਤਾ। ਫਿਰ ਪਵਨ ਦੀਵਾਨ ਜੀ ਪ੍ਰਧਾਨ ਆਏ ਨੇ, ਉਹਨਾਂ ਨਾਲ ਵੀ ਕੰਮ ਕੀਤਾ। ਦੋ ਵਾਰੀ ਪ੍ਰਧਾਨ ਰਹੇ ਨੇ ਗੁਰਪ੍ਰੀਤ ਸਿੰਘ ਗੋਗੀ ਜੀ, ਉਹਨਾਂ ਨਾਲ ਵੀ ਕੰਮ ਕੀਤਾ। ਅਸ਼ਵਨੀ ਸ਼ਰਮਾ ਜੀ ਜਿਹੜੇ ਮੌਜੂਦਾ ਪ੍ਰਧਾਨ ਨੇ, ਉਹ ਬਾਏ ਨੇਮ ਬਾਏ ਫੇਸ ਚੰਗੀ ਤਰ੍ਹਾਂ ਜਾਣਦੇ ਨੇ, ਕਿਉਂਕਿ ਅਸੀਂ ਉਹਨਾਂ ਨਾਲ ਵੀ ਕੰਮ ਕੀਤਾ। ਸਰਦਾਰ ਰਵਨੀਤ ਸਿੰਘ ਬਿੱਟੂ ਮੈਂਬਰ ਪਾਰਲੀਮੈਂਟ, ਕੋਈ ਵੀ ਉਹਨਾਂ ਦਾ ਮੈਸੇਜ ਹੁੰਦਾ ਸੀਗਾ ਰੈਲੀ ਦਾ, ਧਰਨੇ ਦਾ, ਸਭ ਜਗ੍ਹਾ ਤੇ ਗਏ ਆ।
ਜਿਹੜਾ ਹੁਣ ਤੱਕ ਅਸੀਂ ਚੱਲਦੇ ਆ ਰਹੇ ਸੀਗੇ, ਪਿਛਲੇ 10 ਸਾਲ Congress ਪਾਰਟੀ ਦੀ ਸਰਕਾਰ ਨਹੀਂ ਸੀਗੀ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀਗੀ, ਤੇ ਉਸ ਟਾਈਮ ਸਾਨੂੰ ਕੋਈ ਲੋੜ ਮਹਿਸੂਸ ਵੀ ਨਹੀਂ ਸੀ ਹੁੰਦੀ, ਕਿਉਂਕਿ ਸਾਡੇ ਜਿਹੜੇ ਇੰਚਾਰਜ ਸੀਗੇ ਸਰਦਾਰ ਗੁਰਮੇਲ ਸਿੰਘ ਪਹਿਲਵਾਨ ਜੀ ਸੀਗੇ, ਤੇ ਜਿਹੜੇ ਸਾਡੇ ਕੋਈ ਕੰਮ ਆਪਣੇ ਪਰਸਨਲੀ ਹੁੰਦੇ ਸੀਗੇ ਜਾਂ ਕੋਈ ਕਿਤੇ ਲੋੜ ਪੈਂਦੀ ਸੀ, ਉਹਦੇ ਲਈ ਹਰ ਇੱਕ ਬੰਦੇ ਦੇ ਨਾਲ ਖੜਨ ਵਾਲਾ ਇੱਕੋ ਇਨਸਾਨ ਸੀਗਾ, that is Bharat Bhushan Ashu, cabinet ਮੰਤਰੀ, ਜਿਹਨੇ ਹਰ ਟਾਈਮ ਹਰ ਇੱਕ ਬੰਦੇ ਦੇ ਨਾਲ ਜਿਹੜਾ ਖੜਿਆ। ਈਵਨ ਕਿ ਅੱਜ ਵੀ ਸਾਨੂੰ ਕਿਤੇ ਲੋੜ ਪੈਂਦੀ ਹੈ, ਭਾਰਤ ਭੂਸ਼ਣ ਆਸ਼ੂ ਨੇ ਕਦੀ ਸਾਨੂੰ ਪਿੱਠ ਨਹੀਂ ਦਿਖਾਈ, ਉਹਨੇ ਸਾਡਾ ਕੰਮ ਕੀਤਾ। ਪਰ ਜਿਸ ਬੰਦੇ ਲਈ ਅਸੀਂ ਦਿਨ ਰਾਤ ਇੱਕ ਕੀਤਾ, 15 ਦਿਨ ਦੇ ਵਿੱਚ ਜਿਸ ਬੰਦੇ ਨੂੰ ਐਮਐਲਏ ਬਣਾਤਾ, ਚਾਹੇ ਮੈਂ ਉਹਨੂੰ 2 ਵੋਟਾਂ ਪਵਾਈਆਂ ਜਾਂ 10 ਵੋਟਾਂ ਪਵਾਈਆਂ, ਕੰਮ ਤਾਂ ਕੀਤਾ ਪਾਰਟੀ ਦੇ ਲਈ, ਉਹਦੇ ਵੱਲੋਂ ਸਾਨੂੰ ਲਗਾਤਾਰ ਇਗਨੋਰ ਕੀਤਾ ਗਿਆ। ਤੇ ਜਿਹੜਾ ਇੱਕ ਲੋਕਲ ਵਰਕਰ ਹੁੰਦਾ ਨਾ ਜੀ, ਉਹ ਵਰਕਰ ਆਪਣੇ ਜਿਹੜੇ ਲੋਕਲ ਐਮਐਲਏ ਹੁੰਦੇ ਆ ਜਾਂ ਪ੍ਰਧਾਨ ਹੁੰਦੇ ਉਹਨਾਂ ਤੱਕ ਸੀਮਤ ਹੁੰਦਾ। ਕਿਉਂਕਿ ਸਾਡੇ ਜਿਹੜੇ ਪ੍ਰਧਾਨ ਜੀ ਰਹੇ ਆ ਅਸ਼ਵਨੀ ਸ਼ਰਮਾ ਜੀ, ਉਹਨਾਂ ਨੇ 2 ਵਾਰੀ ਕਮੇਟੀ ਕੋਈ ਨਹੀਂ ਬਣਾਈ, ਪਿਛਲੀ ਵੀ ਕਮੇਟੀ ਨਹੀਂ ਸੀ, ਹੁਣ ਵੀ ਕਮੇਟੀ ਨਹੀਂ, ਕਿਉਂਕਿ ਉਹ ਕੀ ਕਮੇਟੀ ਬਣਾਉਣ ਜਿਹੜੇ ਸਾਡੇ ਪੰਜਾਬ ਦੇ ਪ੍ਰਧਾਨ ਆ ਉਹਨਾਂ ਕੋਲੋਂ ਹੀ ਨਹੀਂ ਕਮੇਟੀ ਬਣੀ। ਤੇ ਸਾਡੀ ਰਹਿਨੁਮਾਈ ਫਿਰ ਕਰ ਰਹੇ ਸੀ ਸਾਡੇ ਐਮਐਲਏ ਸੰਜੇ ਤਲਵਾੜ ਜੀ, ਉਹਨਾਂ ਨੇ ਸਾਨੂੰ ਲਗਾਤਾਰ ਇਗਨੋਰ ਕੀਤਾ, ਲਗਾਤਾਰ ਇਗਨੋਰ ਕੀਤਾ। ਵੇਟ ਐਂਡ ਵਾਚ ਰਹੇ ਆ ਕਿ ਕੋਈ ਗੱਲ ਨਹੀਂ, ਅੱਜ ਪੁੱਛ ਲੈਣਗੇ, ਕੱਲ ਪੁੱਛ ਲੈਣਗੇ, ਬਟ ਉਹ ਮੌਕਾ ਕਦੀ ਆਇਆ ਹੀ ਨਹੀਂ। ਸੋ ਫਿਰ ਇਸ ਕਰਕੇ ਫੈਡ ਅਪ ਹੋ ਗਏ, ਹੁਣ ਇੰਨਾ ਕੁ ਜ਼ਿਆਦਾ ਫੈਡ ਅਪ ਹੋ ਗਏ ਕਿ ਹੁਣ ਸੋਚਿਆ ਵੀ ਇਸ ਇਨਸਾਨ ਦੇ ਨਾਲ ਕੰਮ ਕਰਨਾ ਹੀ ਨਹੀਂ ਜਿਸ ਬੰਦੇ ਨੂੰ ਤੁਹਾਡੀ ਵੈਲਿਊ ਹੀ ਨਹੀਂ।
ਜੀ, ਇਹ ਲਗਾਤਾਰ ਇਲਜ਼ਾਮ ਲੱਗਦੇ ਸੀ ਪਹਿਲਾਂ ਆਮ ਆਦਮੀ ਪਾਰਟੀ ਉੱਪਰ, ਝਾੜੂ ਉੱਪਰ ਬੜੇ ਇਲਜ਼ਾਮ ਲੱਗੇ ਸੀ ਕਿ ਝਾੜੂ ਵਾਲੀ ਪਾਰਟੀ ਉਹ ਖੇਰੂ ਖੇਰੂ ਹੋ ਗਏ ਨਾ, ਆਪਸ ਵਿੱਚ ਡੈਮੋਕ੍ਰੈਟਿਕ ਦੀ ਹੀ ਹੈਗੀ ਆ, ਆਪਸ ਜਿਹੜਾ ਲੋਕਤੰਤਰ ਆ ਉਹ ਨਹੀਂ ਚੱਲ ਰਿਹਾ। ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਵੀ Congress ਵਿੱਚ ਵੀ ਉਹ ਚੀਜ਼ ਹੁਣ ਕਿਤੇ ਨਾ ਕਿਤੇ ਆਈ ਹੈ, ਕਿਉਂਕਿ ਨਵਜੋਤ ਸਿੰਘ ਸਿੱਧੂ ਲਾ ਲਓ, ਚੰਨੀ ਲਾ ਲਓ, ਕਈ ਉਹ ਵੱਡੇ ਲੈਵਲ ਦੀ ਗੱਲ ਹੋ ਗਈ। ਆਪਾਂ ਨੀਚੇ ਵਾਰਡ ਲੈਵਲ ਤੇ ਆ ਜਾਈਏ, ਐਮਐਲਏ ਲੈਵਲ ਦੇ ਉੱਤੇ ਆ ਜਾਈਏ, ਤਾਂ ਉੱਥੇ ਵੀ ਕੁਛ ਨਾ ਕੁਛ ਇਹ ਚੀਜ਼ਾਂ ਦਾ ਸਾਹਮਣਾ ਹੋ ਰਿਹਾ ਕਿ ਲੋਕ ਇੱਕ ਦੂਜੇ ਨੂੰ ਟੁੱਟ ਰਹੇ ਨੇ।
ਦੇਖੋ, ਜਿਹੜਾ Congress ਪਾਰਟੀ ਦਾ ਸਿਨੈਰੀਓ ਹੋ ਗਿਆ ਨਾ, ਜੇ ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਜਿਹੜਾ ਉਹ ਸਲੋਗਨ ਲੈ ਕੇ ਆਈ ਸੀ ਆਮ ਆਦਮੀ, ਆਮ ਤਾਂ ਉਹ ਰਹਿ ਹੀ ਨਹੀਂ ਗਈ ਜੀ, ਕਿਉਂਕਿ ਉਹ ਆਮ ਤਾਂ ਤਾਂ ਹੁੰਦੀ ਜੇ ਕਿਸੇ ਆਮ ਬੰਦੇ ਨੂੰ ਵੋਟ ਟਿਕਟ ਦਿੰਦੀ, ਉਹ ਤਾਂ ਖਾਸ ਹੋ ਗਈ। ਜਿਹੜੇ ਕੋਈ Congress ਚੋਂ ਜਾ ਰਿਹਾ ਹੈ, ਕੋਈ ਅਕਾਲੀ ਦਲ ਚੋਂ ਜਾ ਰਿਹਾ ਹੈ, ਉਹਨਾਂ ਨੂੰ ਟਿਕਟ ਦੇ ਰਹੀ ਹੈ, ਤੇ ਇਸ ਕਰਕੇ ਉਹ ਆਮ ਤਾਂ ਹੈ ਹੀ ਨਹੀਂ, ਖਾਸ ਹੈ ਉਹ। ਜਿਹੜਾ Congress ਪਾਰਟੀ ਦਾ ਸਿਨੈਰੀਓ ਰਹਿ ਗਿਆ, Congress ਪਾਰਟੀ ਦੇ ਵਿੱਚ ਸਿਰਫ ਉਸ ਬੰਦੇ ਦੀ ਵੈਲਿਊ ਹੈ ਜਿਹੜਾ ਕਿਸੇ ਵੀ ਲੀਡਰ ਦਾ ਚਮਚਾ ਜਾਂ ਜਿਹੜਾ ਚਮਚਾਗਿਰੀ ਕਰਦਾ। ਬਾਈ ਜੀ, ਨਾ ਸਾਨੂੰ ਚਮਚਾਗਿਰੀ ਕਰਨੀ ਆਈ ਹੈ ਤੇ ਨਾ ਅਸੀਂ ਕਰਨੀ ਹੈ। ਸਭ ਤੋਂ ਵੱਡਾ ਕਾਰਨ ਇਹ ਹੈ
ਜੀ। ਤੁਸੀਂ ਕਿਹਾ ਵੀ ਅਸੀਂ ਕੰਮ ਕਰਨਾ ਸਿੱਧੇ ਹੋ ਕੇ ਕਰਨਾ, ਠੀਕ ਹੈ, ਚਮਚਾਗਿਰੀ ਨਹੀਂ ਕਰਨੀ। ਪਰ ਗੱਲ ਇਹ ਹੈ ਜੀ, ਦੇਖੋ ਕਿਤੇ ਨਾ ਕਿਤੇ ਕੋਈ ਲੀਡਰ ਆਪਾਂ ਨੂੰ ਮਿਲਦਾ, ਉਹਦੇ ਵਿੱਚ ਕਈ ਚੀਜ਼ਾਂ ਕਮੀਆਂ ਹੁੰਦੀਆਂ ਨੇ, ਸਾਨੂੰ ਕਮੀਆਂ ਨੂੰ ਵੀ ਆਪਦੀ ਬੁੱਕਲ 'ਚ ਰੱਖ ਕੇ ਆਪਦੇ ਲੀਡਰ ਨੂੰ ਮੂਹਰੇ ਚੰਗਾ ਰੱਖਣਾ ਹੀ ਪੈਂਦਾ ਗਾ, ਠੀਕ ਹੈ। ਪਰ ਤੁਸੀਂ ਹੁਣ ਕਹਿ ਰਹੇ ਹੋ ਕਿ ਉਹਨਾਂ ਨੇ ਤੁਹਾਨੂੰ ਬਿਲਕੁਲ ਅੱਖੋਂ ਪਰੋਖੇ ਕਰ ਦਿੱਤਾ ਆ, ਤੁਹਾਨੂੰ ਕਿਸੇ ਮੀਟਿੰਗ ਦੇ ਵਿੱਚ ਜਾਂ ਕਿਸੇ ਉਹਦੇ ਵਿੱਚ ਉਹ ਨਹੀਂ ਸ਼ਮੂਲੀਅਤ ਕਰਦੇ। ਤੁਸੀਂ ਆਸ਼ੂ ਜੀ ਦਾ ਨਾਂ ਲੈ ਰਹੇ ਹੋਗੇ, ਤੁਹਾਡੇ ਯਾਦ ਹੋਣਾ ਅੱਜ ਤੋਂ 15-20 ਦਿਨ ਪਹਿਲਾਂ ਆਸ਼ੂ ਜੀ ਉੱਪਰ ਵੀ ਇਲਜ਼ਾਮ ਲੱਗੇ ਸੀ, ਸ਼ਾਇਦ ਉਹ ਭਾਜਪਾ ਵਿੱਚ ਜਾ ਰਹੇ ਨੇ। ਕੀ ਇਹ ਗੱਲਾਂ ਹੁਣ ਕਲੀਅਰ ਹੋ ਗਈਆਂ ਜਾਂ ਹਾਲੇ ਵੀ ਉਹ ਗੱਲਾਂ ਚੱਲ ਰਹੀਆਂ ਨੇ?
ਭਾਜੀ ਦੇਖੋ, ਗੱਲਾਂ ਜਿਹੜੀ ਭਾਰਤ ਭੂਸ਼ਣ ਆਸ਼ੂ ਜੀ ਦੀ ਗੱਲ ਕਰਾਂ ਨਾ ਜੀ, ਮੇਰੀ ਤਾਂ ਬੜੀ ਦੂਰ ਦੀ ਗੱਲ ਹੈ ਕਿ ਜਿਹੜੇ ਵੈਸਟ ਹਲਕੇ ਦੇ ਵਸਨੀਕ ਨੇ ਜਾਂ ਜਿਹੜੇ ਸ਼ਹਿਰ ਲੁਧਿਆਣੇ ਦੇ ਲੋਕ ਨੇ, ਜਿਹੜੇ ਭਾਰਤ ਭੂਸ਼ਣ ਆਸ਼ੂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ ਨੇੜਿਓਂ ਦੀ, ਉਹ ਸੋਚ ਵੀ ਨਹੀਂ ਸਕਦੇ ਕਿ ਭਾਰਤ ਭੂਸ਼ਣ ਆਸ਼ੂ Congress ਛੱਡ ਕੇ ਜਾਏਗਾ। ਕਾਰਨ ਇਹ ਹੈ ਕਿ ਉਹ ਇਨਸਾਨ ਜਿਹੜਾ ਆਜ਼ਾਦ ਕੌਂਸਲਰ ਬਣ ਕੇ ਪਾਰਟੀ ਵੱਲੋਂ, ਅਗਰ ਅੱਜ ਜੇ ਕੌਂਸਲਰ Congress ਪਾਰਟੀ ਸ਼ਹਿਰ ਲੁਧਿਆਣੇ ਦੇ ਵਿੱਚ ਸਟੈਂਡ ਅਪ ਹੈ ਨਾ ਜੀ, ਅਗਰ ਸੰਜੇ ਤਲਵਾੜ ਐਮਐਲਏ ਬਣ ਗਿਆ ਨਾ ਜੀ ਈਸਟ ਦੇ ਵਿੱਚੋਂ, that credit goes to Bharat Bhushan Ashu, ਕਿਉਂਕਿ ਉਸ ਇਨਸਾਨ ਨੇ ਜਦੋਂ 10 ਸਾਲ Congress ਪਾਰਟੀ ਨਹੀਂ ਸੀਗੀ, ਉਦੋਂ ਵੀ ਆਪਣੇ ਵਰਕਰ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜਿਆ। ਔਰ ਉਸ ਬੰਦੇ ਬਾਰੇ ਇਹ ਸੋਚਣਾ ਕਿ ਉਹ ਭਾਜਪਾ 'ਚ ਜਾ ਰਿਹਾ, ਇਹ ਤਾਂ ਇੱਕ ਹਾਸੋ ਹੋਣੀ ਜਿਹੀ ਗੱਲ ਹੈ। ਬਾਕੀ ਅਫਵਾਹ ਹੈ, ਜਿੱਧਰ ਮਰਜ਼ੀ ਕੋਈ ਲਈ ਚੱਲੇ ਤੇ ਉੱਡੀ ਜਾਂਦੀ ਹੁੰਦੀ ਹੈ। ਜੇ ਕਿਸੇ ਨੇ ਕਹਿ ਤਾਂ ਕਹਿੰਦੇ ਉਹ ਸੱਪ ਆ ਗਿਆ, ਸੱਪ ਆ ਗਿਆ, ਫਿਰ ਥੋੜੀ ਦੇਰ ਬਾਅਦ ਕਹੇ ਤਾਂ ਯਾਰ ਉਹ ਤਾਂ ਗੱਪ ਆ ਗਿਆ। ਇਹ ਗੱਪਾਂ ਹੀ ਨੇ ਭਾਜੀ ਬਸ।
ਜੀ, ਜਿਵੇਂ ਕਹਿੰਦੇ ਨੇ ਆਪਣੇ ਪੰਜਾਬ ਦੇ ਵਿੱਚ ਕਹਾਵਤ ਆ, ਜਿਹੜੀ ਕੌਮ ਜਾਂ ਕੋਈ ਪਾਰਟੀ ਆਪਣੀ ਜੜ੍ਹਾਂ ਭੁੱਲ ਜਾਂਦੀ ਹੈ, ਆਪਣਾ ਅਤੀਤ ਭੁੱਲ ਜਾਂਦੀ ਹੈ, ਉਹ ਖਤਮ ਹੋ ਜਾਂਦੀ ਹੈ। ਕੀ ਲੱਗਦਾ ਕਿ ਜਿਸ ਹਿਸਾਬ ਨਾਲ ਤੁਸੀਂ ਸੰਜੇ ਤਲਵਾੜ ਦੀ ਗੱਲ ਕਰ ਰਹੇ ਹੋ, ਆਪਣੇ ਟਕਸਾਲੀਆਂ ਨੂੰ ਭੁੱਲ ਰਹੇ ਨੇ, ਉਹ ਕਿਤੇ ਨਾ ਕਿਤੇ ਇਹਨਾਂ ਨੂੰ 2022 ਦੇ ਵਿੱਚ ਇਹ ਚੀਜ਼ ਖਟਕੇਗੀ?
ਬਿਲਕੁਲ ਭਾਜੀ, 200% ਖੜਕੇਗੀ। ਅਗਰ ਅੱਜ ਆਪਾਂ ਪੂਰੇ ਹਿੰਦੁਸਤਾਨ 'ਚ ਗੱਲ ਕਰੀਏ ਨਾ ਜੀ, ਸਭ ਤੋਂ ਪੁਰਾਣੀ Congress ਪਾਰਟੀ ਹੈ। ਅੱਜ ਕਿੱਥੇ ਸਰਕਾਰਾਂ ਰਹਿ ਗਈਆਂ, Congress ਪਾਰਟੀ ਖਤਮ ਹੁੰਦੀ ਜਾ ਰਹੀ ਹੈ। ਕਿਤੇ ਵੀ Congress ਅੱਜ ਨਾ ਨਾ ਕਰਦੇ ਤਿੰਨ ਚਾਰ ਸਟੇਟਾਂ 'ਚ ਹੀ Congress ਰਹਿ ਗਈ। ਮੈਨੂੰ ਲੱਗਦਾ ਵੀ ਜਿਹੜਾ ਆਉਣ ਵਾਲਾ ਟਾਈਮ ਹੈ ਕੋਈ Congress ਦੇ ਲਈ ਬਹੁਤ ਵਧੀਆ ਨਹੀਂ ਹੈਗਾ, ਕਿਉਂਕਿ ਸਾਡੇ ਪੰਜਾਬ ਪ੍ਰਧਾਨ ਉਹ ਸਾਡੇ ਚੰਨੀ ਜੀ ਨੂੰ ਮਾੜਾ ਕਹੀ ਜਾਂਦੇ ਨੇ, ਮੁੱਖ ਮੰਤਰੀ ਨੂੰ। ਮੁੱਖ ਮੰਤਰੀ ਸਾਹਿਬ ਆਪਣੀ ਗੱਲ ਕਰੀ ਜਾਂਦੇ ਆ, ਸਿੱਧੂ ਸਾਹਿਬ ਆਪਣੀ ਗੱਲ ਕਰੀ ਜਾਂਦੇ ਆ, ਜਾਖੜ ਸਾਹਿਬ ਆਪਣੀ ਗੱਲ ਕਰੀ ਜਾਂਦੇ ਆ, ਸੁਖਜਿੰਦਰ ਰੰਧਾਵਾ ਜੀ ਆਪਣੀ ਗੱਲ ਕਰੀ ਜਾਂਦੇ ਆ। Congress ਪਾਰਟੀ ਦੀ ਤਾਂ ਕੋਈ ਗੱਲ ਹੀ ਨਹੀਂ ਕਰ ਰਿਹਾ, Congress ਪਾਰਟੀ ਦੀ ਤਾਂ ਕੋਈ ਗੱਲ ਹੀ ਨਹੀਂ ਕਰ ਰਿਹਾ ਭਾਜੀ। ਵਰਕਰ ਤਾਂ ਬੜੀ ਦੂਰ ਦੀ ਗੱਲ ਹੈ, ਜਿਸ ਪਾਰਟੀ ਨੇ ਤੁਹਾਨੂੰ ਨਾਮ ਰੁਤਬੇ ਦਿੱਤੇ ਤੁਸੀਂ ਉਹਦੀ ਨਹੀਂ ਗੱਲ ਕਰ ਰਹੇ।
ਇਹ ਉੱਪਰਲੀ ਲੀਡਰਸ਼ਿਪ ਇਹਨਾਂ ਨਕੇਲ ਨਹੀਂ ਕੱਸ ਰਹੀ? ਕੀ ਲੱਗ ਰਿਹਾ ਵੀ ਇਹਨਾਂ ਉੱਪਰ ਖੁੱਲ੍ਹ ਛਿੱਟ ਦਿੱਤੀ ਹੋਈ ਹੈ?
ਉੱਪਰਲੀ ਜਿਹੜੀ ਉੱਪਰਲੀ ਹੈ, ਚਾਹੇ ਸੋਨੀਆ ਗਾਂਧੀ ਚਾਹੇ ਰਾਹੁਲ ਗਾਂਧੀ ਜੀ ਹੈ, ਇਹ ਤਾਂ ਹੁਣ ਉਹਨਾਂ ਨੂੰ ਸਮਝ ਚਾਹੀਦੀ ਹੈ ਉਹ ਕੀ ਕਰ ਰਹੇ ਆ।
ਸੋਨੀਆ ਗਾਂਧੀ, ਰਾਹੁਲ ਗਾਂਧੀ।
ਰਾਹੁਲ ਗਾਂਧੀ ਨੇ ਅੱਜ ਤੋਂ 10 ਸਾਲ ਪਹਿਲਾਂ ਇੱਕ ਬਹੁਤ ਵਧੀਆ ਸਿਸਟਮ ਅਡਾਪਟ ਕਰਵਾਇਆ ਸੀ ਲੋਕਾਂ ਨੂੰ ਕਿ ਯੂਥ Congress ਦੇ ਇਲੈਕਸ਼ਨ ਕਰਾਵਾਂਗੇ, ਜਿਹੜਾ ਕੋਈ ਛੋਟੇ ਲੈਵਲ ਦਾ ਵਰਕਰ ਹੈ ਉਹ ਵੀ ਆਪਣੇ ਇਲੈਕਸ਼ਨ ਲੜ ਕੇ ਅੱਗੇ ਆਵੇ ਤਾਂ ਜੋ ਉਸ ਵਰਕਰ ਨੂੰ ਵੀ ਮੌਕਾ ਮਿਲੇ। ਪਰ ਸਾਡੇ ਪੰਜਾਬ ਦੇ ਵਿੱਚ ਕੀ ਹੋਇਆ? ਸਾਡੇ ਪੰਜਾਬ ਦੇ ਵਿੱਚ ਉਹ ਜਿਹੜੀ ਵਰਕਰ ਦੀ ਲੜਾਈ ਸੀਗੀ ਉਹ ਲੀਡਰਾਂ ਦੀ ਲੜਾਈ ਹੋ ਗਈ। ਉਹ ਵਰਕਰ ਦੀ ਤਾਂ ਗੇਮ ਹੀ ਖਤਮ ਹੋ ਗਈ।
ਆਪਦੇ ਆਪਦੇ ਲੈ ਕੇ ਮੂਹਰੇ।
ਆਪਣੇ ਆਪਣੇ ਮੇਰਾ ਬੰਦਾ ਮੇਰਾ ਜਿੱਤਣਾ ਚਾਹੀਦਾ, ਉਹ ਮੇਰਾ ਬੰਦਾ ਮੇਰਾ ਜਿੱਤਣਾ ਚਾਹੀਦਾ। ਇਸ ਕਰਕੇ Congress ਪਾਰਟੀ ਦਾ ਸਿਨੈਰੀਓ ਅੱਜ ਦੀ ਡੇਟ 'ਚ ਪਤਾ ਨਹੀਂ ਕਿੱਧਰ ਨੂੰ ਜਾ ਰਿਹਾ। ਮੈਨੂੰ ਜੋ ਲੱਗਦਾ 2022 ਦੇ ਵਿੱਚ ਅਗਰ ਇਦਾਂ ਹੀ ਚੱਲਦਾ ਰਿਹਾ, ਮੈਂ ਤਾਂ ਅੱਜ ਤੁਹਾਡੇ ਸਾਹਮਣੇ ਮੀਡੀਆ ਦੇ ਅੱਗੇ ਬਹਿ ਕੇ ਬੋਲਦਾ ਪਿਆ, ਕਈ ਇਦਾਂ ਦੇ ਵੀ ਨੇ ਜਿਨ੍ਹਾਂ ਨੇ ਮੀਡੀਆ ਅੱਗੇ ਬੋਲਣਾ ਨਹੀਂ, ਜਿਨ੍ਹਾਂ ਨੇ ਕਹਿਣਾ ਵੀ ਘਰ ਆਊਗਾ ਤੇ ਫਿਰ ਦੇਖਾਂਗੇ ਕਿ ਵੋਟ ਪਾਣੀ ਹੈ ਕਿ ਨਹੀਂ ਪਾਣੀ, ਉਹ ਇਹਨਾਂ ਨੂੰ ਰਿਜ਼ਲਟ ਦੱਸੂਗਾ ਜੀ।
ਸੁੱਖ ਸਰਕਾਰੀ ਨੇ ਤਿੰਨ ਚਿਹਰੇ ਐਲਾਨ ਕਰਤੇ ਕਿ ਚੰਨੀ ਸਾਹਿਬ ਵੀ ਹੋਣਗੇ, ਨਵਜੋਤ ਸਿੰਘ ਸਿੱਧੂ ਵੀ ਹੋਣਗੇ, ਸੁਨੀਲ ਜਾਖੜ ਵੀ ਹੋਣਗੇ। ਇਹ ਕੋਈ ਗੱਲ ਬੜੀ ਸਿਆਣੀ ਤਾਂ ਲੱਗਦੀ ਨਹੀਂ ਹੈ।
ਭਾਜੀ ਸੁੱਖ ਸਰਕਾਰੀਆ ਜੀ ਕੌਣ ਨੇ?
ਡਿਸੀਜਨ ਦੇਣ ਵਾਲੇ, ਇਹ ਤਾਂ ਆਪਣਾ ਉੱਤੋਂ ਦਿੱਲੀ ਤੋਂ ਦੱਸਣ ਵਾਲੇ ਨੇ। ਜੇ ਹੁਣ ਤਿੰਨ ਤਿੰਨ ਲਾੜੇ ਹੋਣਗੇ ਤੇ ਫਿਰ ਲੋਕੀ ਵੀ ਤਾਂ ਸੋਚਣਗੇ ਨਾ ਵੀ ਕਿਹੜਾ ਲਾੜਾ ਵਿਆਹੁਣਾ। ਇਹ ਤਾਂ ਇਹਨਾਂ ਨੂੰ ਇੱਕ ਲਾੜਾ ਦੇਣਗੇ ਤੇ ਗੱਲ ਬਣੂਗੀ। ਬਾਕੀ Congress ਦਾ ਸਿਨੈਰੀਓ, ਇਹਨਾਂ ਨੇ ਅੱਜ ਤੱਕ ਕਦੀ ਵੀ ਕੋਈ ਲਾੜਾ ਦਿੱਤਾ ਨਹੀਂ। ਉਹਨਾਂ ਨੇ ਇਲੈਕਸ਼ਨਾਂ ਤੋਂ ਬਾਅਦ ਹੀ ਦਿੱਤਾ ਸੀਗਾ। ਪਿਛਲੀ 2017 ਦੇ ਵਿੱਚ ਜ਼ਰੂਰ ਕੈਪਟਨ ਸਾਹਿਬ ਦਾ ਨਾਰਾ ਲੱਗਿਆ ਸੀਗਾ ਕਿ ਘਰ ਘਰ ਚੱਲੀ ਆਪਣਾ ਕੈਪਟਨ, ਕੈਪਟਨ, ਹਰ ਇੱਕ ਜਗ੍ਹਾ ਕੈਪਟਨ ਚਾਹੀਦਾ ਸੀਗਾ, ਠੀਕ ਹੈ ਨਾ ਜੀ? ਕੈਪਟਨ ਵਿਦ ਕਾਫੀ ਵੀ ਹੋਈ, ਕੈਪਟਨ ਦੇ ਨਾਰੇ ਲੱਗੇ। ਉਹ ਇੱਕ ਸੀਨੀਅਰ ਲੀਡਰ ਨੂੰ ਤੁਸੀਂ ਇੱਕੋ ਦਮ ਖੁੰਝੇ ਲਾਤਾ, ਕਿਤੇ ਬਹੁਤੀ ਵਧੀਆ ਗੱਲ ਹੋਈ ਨਹੀਂ।
ਤੁਸੀਂ ਕਹਿ ਰਹੇ ਹੋ ਕਿ ਜਿਹੜਾ ਫੈਸਲਾ ਇਸ ਇੱਕ ਦੋ ਦਿਨ ਦੇ ਵਿੱਚ ਲੈ ਲੈਣਾ ਹੈ, ਕੀ ਇਹ ਫੈਸਲਾ ਪਾਰਟੀ ਬਦਲਣ ਤੱਕ ਦਾ ਵੀ ਹੋ ਸਕਦਾ?
ਬਿਲਕੁਲ ਭਾਜੀ, ਜੇ ਪਾਰਟੀ ਬਦਲਣ ਤੱਕ ਦਾ ਤਾਂ ਫੈਸਲਾ ਹੋ ਹੀ ਗਿਆ, ਕਿ ਜਿਹੜੇ ਬੰਦੇ ਨੇ ਤੁਹਾਨੂੰ 5 ਸਾਲ ਨਹੀਂ ਪੁੱਛਿਆ, ਉਹ ਤੁਹਾਨੂੰ ਅੱਗੇ ਕੀ ਪੁੱਛੂਗਾ? ਕਿਉਂਕਿ ਜਦੋਂ ਤੁਹਾਡੇ ਦਿਲ ਮਿਲਣੇ ਬੰਦ ਹੋ ਜਾਣ, ਫਿਰ ਉਸ ਜਗ੍ਹਾ ਤੇ ਖੜਾ ਹੋਣਾ ਜ਼ਰੂਰੀ ਨਹੀਂ ਹੁੰਦਾ।
ਕਿਹੜੇ ਕਿਹੜੇ ਆਪਸ਼ਨਸ ਖੁੱਲੀਆਂ ਨੇ?
ਭਾਜੀ, ਆਪਸ਼ਨਸ ਤਾਂ ਸਾਰੀਆਂ ਖੁੱਲੀਆਂ ਨੇ। ਖੁੱਲਾ ਬਾਜ਼ਾਰ ਹੈ ਰਾਜਨੀਤੀ ਦਾ, ਰਾਜਨੀਤੀ ਦਾ ਖੁੱਲਾ ਬਾਜ਼ਾਰ ਹੈ ਭਾਜੀ, ਤੁਸੀਂ ਕਿਤੇ ਵੀ ਜਾ ਸਕਦੇ ਹੋ, ਹਰ ਇੱਕ ਨੂੰ ਤੁਹਾਡੀ ਲੋੜ ਹੈ।
ਫਿਰ ਵੀ ਇੱਕ ਕੋਈ ਪਾਰਟੀ ਵਿੱਚ ਤੁਹਾਨੂੰ ਚੰਗੀ ਲੱਗਦੀ?
ਨਹੀਂ ਨਹੀਂ ਭਾਜੀ, ਦੇਖੋ, ਚੰਗੇ ਆਪਣੀ ਜਗ੍ਹਾ ਤੇ ਸਾਰੇ ਹੀ ਨੇ। ਜਿਹੜੇ ਆਮ ਆਦਮੀ ਨਾਲ ਕੰਮ ਕਰ ਰਹੇ, ਉਹਨਾਂ ਲਈ ਆਮ ਆਦਮੀ ਵੀ ਚੰਗੀ ਹੈ, ਅਕਾਲੀ ਦਲ ਵੀ ਚੰਗੀ ਹੈ, ਕੈਪਟਨ ਵੀ ਚੰਗਾ ਹੈ, ਸ਼੍ਰੋਮਣੀ ਅਕਾਲੀ ਦਲ, ਬੀਜੇਪੀ, ਸਾਰੀਆਂ ਚੰਗੀਆਂ ਨੇ ਭਾਜੀ। ਉਹ ਤਾਂ ਇਹ ਦੇਖਾਂਗੇ ਕਿਹੜੀ ਪਾਰਟੀ ਬਣਦਾ ਮਾਨ ਸਨਮਾਨ ਦਿੰਦੀ ਹੈ।
ਜੀ। ਸੋ ਇਹ ਸਨ ਨਿਰਮਲ ਜੀ, ਜਿਨ੍ਹਾਂ ਨੇ ਬੜੇ ਸੰਖੇਪ ਵਿੱਚ ਕਿਹਾ ਕਿ ਜਿਹੜੀ Congress ਪਾਰਟੀ ਉਹ ਆਪਦੇ ਸਿਨੈਰੀਓ ਤੋਂ ਭਟਕ ਚੁੱਕੀ ਹੈ, ਆਪਣੇ ਜਿਹੜੇ ਟਕਸਾਲੀ ਵਰਕਰਸ ਨੇ ਤੇ ਟਕਸਾਲੀ ਲੋਕ ਨੇ ਉਹਨਾਂ ਨੂੰ ਭੁੱਲਦੇ ਜਾ ਰਹੇ ਨੇ। ਇਹਨਾਂ ਨੇ ਉੱਪਰ ਲੀਡਰਸ਼ਿਪ ਦੀ ਗੱਲ ਕੀਤੀ ਹੈ ਕਿ ਵੱਡੀ ਲੀਡਰਸ਼ਿਪ ਜਿਹੜੀ ਹੈ ਉਹਨੂੰ ਵੀ ਨਸੀਹਤ ਦੀ ਲੋੜ ਹੈ ਕਿ ਉਹ ਕਮ ਸੇ ਕਮ ਆਪਣੇ ਲੀਡਰਾਂ ਉੱਪਰ ਹੀ ਕਿੱਚੜ ਨਾ ਸੁੱਟੇ ਤੇ ਆਪਣੇ ਜਿਹੜੇ ਵਰਕਰ ਨੇ ਉਹਨਾਂ ਨੂੰ ਸੰਭਾਲ ਕੇ ਰੱਖੇ, ਜਾਏਗਾ 2022 ਦੇ ਵਿੱਚ ਦੁਬਾਰਾ ਸੱਤਾ ਵਿੱਚ ਆਉਣਾ। ਕੈਮਰਾਮੈਨ ਵਿਪਨ ਅਰੋੜਾ ਦੇ ਨਾਲ ਕੁਲਵੰਤ ਸਿੰਘ ਸਨੌੜ ਵੀ, SMZ news.